ਦੋਸਤੋ, ਸਾਹਮਣੇ ਜਿਹੜੀ ਤੁਸੀਂ ਇਹ ਤਸਵੀਰ ਦੇਖ ਰਹੇ ਹੋ, ਇਸ ਜਾਰ ਦੇ ਵਿੱਚ ਇੱਕ ਅਚਾਰ ਪਾਇਆ ਹੋਇਆ ਹੈ। ਇਹ ਜਿਹੜਾ ਅਚਾਰ ਆ, ਇਹ ਦੁਨੀਆ ਦਾ ਸਭ ਤੋਂ ਅਨੋਖਾ ਅਚਾਰ ਆ। ਇਸ ਨੂੰ ਬਣਾਉਣ ਵਾਲਿਆਂ ਨੂੰ 12-12 ਸਾਲ ਦੀ ਜੇਲ੍ਹ ਕਰ ਦਿੱਤੀ ਗਈ ਪੁਲਿਸ ਵੱਲੋਂ। ਇਸ ਅਚਾਰ ਵਿੱਚ ਕੀ ਸੀ, ਇਹ ਕਿਸ ਚੀਜ਼ ਦਾ ਬਣਾਇਆ ਹੋਇਆ ਆ ਤੇ ਉਹਨਾਂ ਨੂੰ ਜੇਲ੍ਹ ਕਿਉਂ ਹੋਈ ਆ, ਇਹਦੇ ਬਾਰੇ ਪਤਾ ਕਰਨ ਵਾਸਤੇ ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਮੈਂ 100% ਸ਼ੋਰ ਹਾਂ ਵੀ ਇਹ ਵੀਡੀਓ ਤੁਸੀਂ ਅੱਜ ਤੱਕ ਕਿਸੇ ਹੋਰ ਪੇਜ ਦੇ ਉੱਤੇ ਜਾਂ ਹੋਰ ਕਿਸੇ YouTube ਦੇ ਉੱਤੇ ਨਹੀਂ ਦੇਖੀ ਹੋਊਗੀ, ਜਿਹੜਾ ਕੇਸ ਅਸੀਂ ਲੈ ਕੇ ਆਏ, ਕਿਉਂਕਿ ਇਹ 2017 ਦਾ ਹੀ ਕੇਸ ਆ। ਇਹ ਜਦੋਂ ਸਾਹਮਣੇ ਆਇਆ, ਇਹਨੂੰ ਪੂਰਾ ਸਟੱਡੀ ਕਰਨ ਤੋਂ ਬਾਅਦ, ਵੈਰੀਫਾਈ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਪੇਸ਼ ਕਰਦੇ ਪਏ ਆ। ਤੇ ਜ਼ਿਆਦਾ ਟਾਈਮ ਨਾ ਵੇਸਟ ਕਰਦਾ ਹੋਇਆ ਆਪਾਂ ਇਸ ਕਹਾਣੀ ਵੱਲ ਚੱਲਦੇ ਹਾਂ। ਇਹ ਰੀਅਲ ਸਟੋਰੀ 2017 ਦੀ ਆ ਤੇ ਪੇਜ ਨੂੰ ਲਾਈਕ ਫੋਲੋ ਜ਼ਰੂਰ ਕਰਿਓ ਤੇ ਵੀਡੀਓ 'ਚ ਬਣੇ ਰਹੋ। ਮੇਰਾ ਨਾਮ ਗੁਰਵਿੰਦਰ ਸਿੰਘ। ਕਹਾਣੀ ਸ਼ੁਰੂ ਕਰਦੇ ਆਪਾਂ। ਇਹ ਕਹਾਣੀ ਹੈਗੀ ਹੈ ਦੋਸਤੋ ਰਸ਼ੀਆ ਦੀ। ਰਸ਼ੀਆ ਦਾ ਇੱਕ ਕਪਲ ਸੀਗਾ। ਇਸ ਕਪਲ ਦੇ ਵਿੱਚ ਜਿਹੜਾ ਬੰਦਾ ਸੀਗਾ, ਉਹਦਾ ਨਾਮ ਸੀਗਾ ਡਿਮਿਟਰੀ। ਉਹਦਾ ਜਦੋਂ ਜਨਮ ਹੋਇਆ ਸੀਗਾ, ਉਹਦੀ ਮਾਂ ਨੇ ਇਹ ਬੱਚਾ ਉਸੇ ਟਾਈਮ ਦਾਨ ਕਰ ਦਿੱਤਾ ਸੀਗਾ, ਕਿਉਂਕਿ ਉਹਦਾ ਹਸਬੈਂਡ ਹੈ ਨਹੀਂ ਸੀਗਾ, ਉਹ ਇਕੱਲੀ ਸੀਗੀ, ਉਹਨੂੰ ਇਕੱਲੀ ਨੂੰ ਪਾਲਣਾ ਔਖਾ ਲੱਗਾ ਤੇ ਉਹਨੇ ਦਾਨ ਕਰ ਦਿੱਤਾ। ਇਹ ਵੀ ਸਾਨੂੰ ਨਹੀਂ ਪਤਾ ਲੱਗਾ ਵੀ ਉਹਦੇ ਹਸਬੈਂਡ ਦਾ ਕੀ ਹੋਇਆ, ਕਿੱਥੇ ਨਹੀਂ ਆ। ਸਿੱਧਾ ਹੀ ਆਪਾਂ ਇਸ ਕਹਾਣੀ ਵੱਲ ਚੱਲਦੇ ਹਾਂ। ਜਦੋਂ ਦਾਨ ਕੀਤਾ, ਇੱਕ ਕਪਲ ਨੇ ਡਿਮਿਟਰੀ ਨੂੰ ਗੋਦ ਲੈ ਕੇ ਆਪਣੇ ਘਰ ਲੈ ਆਂਦਾ। ਉਹ ਉਹਦਾ ਬਹੁਤ ਵਧੀਆ ਪਾਲਣ ਪੋਸ਼ਣ ਕੀਤਾ, ਉਹਨੂੰ ਪੜ੍ਹਨ ਵੀ ਪਾਇਆ, ਵਧੀਆ ਉਹਦਾ ਪਾਲਣ ਪੋਸ਼ਣ ਕਰਦੇ ਰਹੇ। ਤੇ ਥੋੜ੍ਹੇ ਟਾਈਮ ਤੱਕ ਨਾ ਇਹਦੀ ਜਿੱਦਾਂ 12-13 ਸਾਲ ਬਾਅਦ ਜਿਹੜੀ ਮਾਂ ਨੇ ਇਹਨੂੰ ਗੋਦ ਲਿਆ ਸੀ, ਉਹਦੀ ਡੈਥ ਹੋ ਜਾਂਦੀ ਆ। ਉਹਦੀ ਡੈਥ ਤੋਂ ਬਾਅਦ ਜਿਹੜਾ ਉਹਦਾ ਘਰ ਵਾਲਾ ਸੀਗਾ, ਉਹ ਪਰੇਸ਼ਾਨ ਰਹਿਣ ਲੱਗ ਜਾਂਦਾ ਆ। ਉਹ ਡਿਮਿਟਰੀ ਨੂੰ ਖਾਣਾ ਪੀਣਾ ਵੀ ਘੱਟ ਦਿੰਦਾ ਸੀਗਾ ਤੇ ਨਸ਼ਾ ਪੱਤਾ ਕਰਕੇ ਇਹਨੂੰ ਕੁੱਟਦਾ ਬਹੁਤ ਹੁੰਦਾ ਸੀਗਾ। ਤੇ ਇੱਕ ਦਿਨ ਆਇਆ, ਜਦੋਂ ਡਿਮਿਟਰੀ 15 ਸਾਲ ਦਾ ਹੋਇਆ, ਉਹਨੇ ਇਹਨੂੰ ਲੱਤਾਂ ਮਾਰ ਕੇ ਬਾਹਰ ਕੱਢ ਦਿੱਤਾ ਘਰੋਂ। ਘਰੋਂ ਬਾਹਰ ਕੱਢ ਦਿੱਤਾ। ਦੇਖੋ, 15 ਸਾਲ ਦਾ ਬੱਚਾ ਆ, ਉਹ ਕਿੱਥੇ ਜਾ ਸਕਦਾ ਸੀ, ਕਿਉਂਕਿ ਉਹਦਾ ਹੋਰ ਇਹਨਾਂ ਦੋਨਾਂ ਤੋਂ ਇਲਾਵਾ ਦੁਨੀਆ ਵਿੱਚ ਹੈ ਨਹੀਂ ਸੀ। ਮਾਂ ਚਲੀ ਗਈ ਸੀ। ਮਾਂ ਉਹਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਸੀਗੀ ਤੇ ਉਸ ਤੋਂ ਬਾਅਦ ਜਦੋਂ ਮਾਂ ਮਰ ਗਈ ਤੇ ਉਹਦੇ ਪਿਓ ਨੇ ਹੀ ਉਹਨੂੰ ਲੱਤਾਂ ਮਾਰ ਕੇ ਬਾਹਰ ਕੱਢ ਦਿੱਤਾ। ਚਲੋ, ਇਹ ਹੈ ਸਟੈਪ ਫਾਦਰ ਸੀਗਾ, ਸੁਤੇਲਾ ਪਿਓ ਸੀਗਾ। ਡਿਮਿਟਰੀ ਕੀ ਕਰਦਾ, ਰੋਡ ਦੇ ਉੱਤੇ ਜਾ ਕੇ ਲੋਕਾਂ ਦੇ ਜਿਹੜੇ ਇਹਦੇ ਆਸੇ ਪੜੋਸੀ ਸੀਗੇ, ਉਹਨਾਂ ਦੇ ਘਰਾਂ ਦੇ ਬਾਹਰ ਜਾ ਕੇ ਸੌਣ ਲੱਗ ਗਿਆ। ਜਿਹੜੇ ਗੁਆਂਢੀ ਸੀਗੇ, ਉਹਨਾਂ ਨੇ ਵੀ ਭਜਾ ਦਿੱਤਾ ਇਹਨੂੰ ਵੀ ਇੱਕ ਕਿਉਂ ਬੰਦਾ ਸਾਡੇ ਘਰ ਦੇ ਬਾਹਰ ਪਵੇ ਤੇ ਕਿਉਂ ਨਹਾਉਣਾ ਨਹੀਂ, ਕੋਈ ਧੋਣਾ ਨਹੀਂ। ਉਹ ਵੀ ਡਿਸਟਰਬ ਹੁੰਦੇ ਸੀਗੇ ਤੇ ਉਹਨਾਂ ਨੇ ਵੀ ਇਹਨੂੰ ਭਜਾ ਦਿੱਤਾ। ਯਾਨੀ ਕਿ ਜ਼ਿੰਦਗੀ ਬਹੁਤ ਸਟਰਗਲਿੰਗ ਰਹੀ ਹੈ ਇਸ ਬੰਦੇ ਦੀ। ਤੇ ਚਲੋ, 15 ਸਾਲ ਦਾ ਬੱਚਾ ਸੀਗਾ, ਉਹਨੇ ਹੁਣ ਖਾਣ ਪੀਣ ਵਾਸਤੇ ਉਹਦੇ ਕੋਲ ਕੁਛ ਨਹੀਂ ਸੀ, ਕੋਈ ਸਾਧਨ ਨਹੀਂ ਸੀਗਾ। ਇਹਨੇ ਕੀ ਕੀਤਾ, ਇੱਕ ਪਲਾਨ ਬਣਾਇਆ। ਦੇਖੋ, ਜਦੋਂ ਬੰਦੇ ਕੋਲ ਕਿਸੇ ਕੋਈ ਸਾਧਨ ਨਹੀਂ ਹੁੰਦਾ ਤੇ ਉਹ ਇੱਕੋ ਕੰਮ ਕਰਦਾ, ਚੋਰੀ ਚਕਾਰੀ। ਸਭ ਦੇ ਦਿਮਾਗ ਦੇ ਵਿੱਚ ਆਹੀ ਆਉਂਦਾ ਬੰਦਿਆਂ ਦੇ। ਉਹ ਕੀ ਕਰਦਾ, ਇੱਕ ਸ਼ੋਪ ਦੇ ਉੱਤੇ ਜਾਂਦਾ, ਉੱਥੇ ਸ਼ੋਪ 'ਤੇ ਜਾ ਕੇ ਚੋਰੀ ਕਰਕੇ ਇੱਕ ਗੱਡੀ ਹੁੰਦੀ ਬਾਹਰ ਖੜ੍ਹੀ, ਉਹ ਗੱਡੀ ਹੀ ਚੋਰੀ ਕਰਕੇ ਭੱਜ ਜਾਂਦਾ ਉੱਥੋਂ। ਹਾਲੇ ਥੋੜ੍ਹੀ ਦੂਰ ਹੀ ਗਿਆ ਹੁੰਦਾ, ਪੁਲਿਸ ਵਾਲਿਆਂ ਨੂੰ ਖਬਰ ਦੇ ਦਿੱਤੀ ਜਾਂਦੀ ਆ ਵੀ ਬੰਦਾ ਮੁੰਡਾ ਕੋਈ ਹੈਗਾ ਆ, ਉਹ ਗੱਡੀ ਚੋਰੀ ਕਰਕੇ ਭੱਜਿਆ ਆ। ਉਹਨੂੰ ਫੜ ਲਿਆ, ਫੜ ਕੇ ਉਹਨੂੰ 2 ਸਾਲ ਦੀ ਜੇਲ੍ਹ ਕਰ ਦਿੰਦੇ। ਜੇ ਉੱਥੇ 2 ਸਾਲ ਦੀ ਜੇਲ੍ਹ ਕੱਟ ਕੇ ਆਉਂਦਾ, ਜੇਲ੍ਹ ਕੱਟਣ ਤੋਂ ਬਾਅਦ ਇਹਨੂੰ ਇੱਕ ਅਲੱਗ ਜਿਹਾ ਹੀ ਸ਼ੌਂਕ ਸੀਗਾ।
ਬਾਰ ਦੇ ਵਿੱਚ ਜਾ ਕੇ ਲੋਕਾਂ ਨੂੰ ਬਹੁਤ ਦੇਖਣਾ ਪਸੰਦ ਸੀ ਵੀ ਇਹ ਕਿਹੜੇ ਕਿਹੜੇ ਤਰ੍ਹਾਂ ਦਾ ਨਸ਼ਾ ਕਰਦੇ ਆ। ਉਹ ਦੇਖ ਕੇ ਬਹੁਤ ਖੁਸ਼ ਹੁੰਦਾ ਸੀ ਉਹਨਾਂ ਨੂੰ। ਆਪ ਵੀ ਨਸ਼ਾ ਮਾੜਾ ਮੋਟਾ ਕਰਦਾ ਸੀਗਾ, ਬਟ ਲੋਕਾਂ ਨੂੰ ਦੇਖਣਾ ਬਹੁਤ ਪਸੰਦ ਸੀਗਾ। ਇਹਨੇ ਡੇਲੀ ਕੀ ਕਰਨਾ, ਸ਼ਾਮ ਨੂੰ ਜਾ ਕੇ ਬਾਰ ਦੇ ਵਿੱਚ ਬਹਿ ਜਾਣਾ, ਲੋਕਾਂ ਨੂੰ ਦੇਖੀ ਜਾਂਦਾ ਦਾਰੂ ਪੀਂਦੇ ਆ, ਕਿੱਦਾਂ ਇਹ ਡਰੱਗਸ ਲੈਂਦੇ ਆ, ਉਹ ਇਹ ਦੇਖਣਾ ਉਹਨੂੰ ਬਹੁਤ ਪਸੰਦ ਸੀਗਾ। ਤੇ ਉਸੇ ਬਾਰ ਦੇ ਵਿੱਚ ਨਾ ਇਹਨੂੰ ਇੱਕ ਦਿਨ ਨਤਾਲਿਆ ਮਿਲੀ। ਹੁਣ ਇਹ ਨਤਾਲਿਆ ਕੌਣ ਸੀਗੀ, ਆਪਾਂ ਇਹਦੇ ਬਾਰੇ ਤੁਹਾਨੂੰ ਚਾਨਣਾ ਪਾਉਂਦੇ ਆ। ਸੇਮ ਡਿਮਿਟਰੀ ਵਾਂਗੂ ਨਤਾਲਿਆ ਦਾ ਵੀ ਸੀਨ ਸੀਗਾ। ਨਤਾਲਿਆ ਦੇ ਮਾਂ ਪਿਓ ਹੈ ਨਹੀਂ ਸੀਗੇ, ਉਹਦੇ ਦਾਦਾ ਦਾਦੀ ਨੇ ਹੀ ਉਹਨੂੰ ਪਾਲਿਆ ਸੀਗਾ। ਪਾਲ ਕੇ ਉਹਨੂੰ ਸਕੂਲ ਦੇ ਵਿੱਚ ਪਾਇਆ, ਪੜ੍ਹਾਈ ਲਿਖਾਈ ਕਰਵਾਈ ਉਹਦੀ, ਪੜ੍ਹਾਈ 'ਚ ਹੁਸ਼ਿਆਰ ਸੀਗੀ, ਨਰਸਿੰਗ ਦੀ ਜੋਬ ਕੀਤੀ। ਕਰਦੇ ਕਰਦੇ ਹੀ ਇਹਨੂੰ ਇੱਕ ਮਿਲਟਰੀ ਦੇ ਬੰਦੇ ਨਾਲ ਪਿਆਰ ਹੋ ਗਿਆ। ਇਹਨਾਂ ਦੋਨਾਂ ਦਾ ਆਪਸ ਦੇ ਵਿੱਚ ਵਿਆਹ ਹੋ ਗਿਆ ਤੇ ਉਹ ਵਿਆਹ ਤੋਂ ਬਾਅਦ ਇਹਨਾਂ ਦਾ ਇੱਕ ਬੇਬੀ ਹੋਇਆ। ਉਸ ਤੋਂ ਬਾਅਦ ਹੀ ਥੋੜ੍ਹੇ ਟਾਈਮ ਤੱਕ ਜਿਹੜਾ ਨਤਾਲਿਆ ਦਾ ਹਸਬੈਂਡ ਸੀਗਾ, ਉਹਦੀ ਡੈਥ ਹੋ ਜਾਂਦੀ ਆ। ਉਸ ਤੋਂ ਬਾਅਦ ਇਹ ਜਮਾਂ ਹੀ ਟੁੱਟ ਜਾਂਦੀ ਆ ਵੀ ਹੁਣ ਮੇਰੇ ਨਾਲ ਕੌਣ ਰਹੂਗਾ, ਮੈਂ ਬੱਚੇ ਨੂੰ ਇਕੱਲੀ ਕਿੱਦਾਂ ਪਾਲੂੰਗੀ। ਟੈਨਸ਼ਨ 'ਚ ਰਹਿਣ ਲੱਗ ਜਾਂਦੀ ਹੈ। ਇਹ ਕੀ ਕਰਨ ਲੱਗ ਜਾਂਦੀ? ਨਸ਼ੇ ਕਰਨ ਲੱਗ ਜਾਂਦੀ ਆ। ਜਦੋਂ ਬੰਦੇ ਨੂੰ ਕੋਈ ਸਾਧਨ ਨਹੀਂ ਦਿਖਦਾ, ਬੰਦਾ ਕਹਿੰਦਾ ਹੋਰ ਕੁਛ ਨਹੀਂ ਹੈ, ਚੱਲ ਨਸ਼ਾ ਹੀ ਕਰ ਲਈਏ। ਚਲੋ ਇਹ ਦਾਰੂ ਟੱਪਾ ਪੀਣ ਲੱਗ ਜਾਂਦੀ ਹੈ, ਡਰੱਗਸ ਪੀਣ ਲੱਗ ਜਾਂਦੀ ਹੈ। ਇਹ ਵੀ ਉਹ ਬਾਰ ਦੇ ਵਿੱਚ ਜਾਣਾ ਸ਼ੁਰੂ ਕਰ ਦਿੰਦੀ ਆ। ਉਸੇ ਬਾਰ ਦੇ ਵਿੱਚ ਹੀ ਇਹਨੂੰ ਡਿਮਿਟਰੀ ਮਿਲਦਾ। ਇਹ ਦੋਨੇ ਇਕੱਠੇ ਹੋ ਜਾਂਦੇ ਆ, ਡੇਲੀ ਮਿਲਣਾ ਇਹਨਾਂ ਨੇ। ਫਿਰ ਇਹਨਾਂ ਦੋਨਾਂ ਨੇ ਸਲਾਹ ਬਣਾ ਲਈ, ਚੱਲ ਆਪਾਂ ਕਰਦੇ ਆ, ਤੇਰੇ ਕੋਲ ਵੀ ਛੱਤ ਹੈ ਨਹੀਂ ਗੀ, ਮੇਰੇ ਕੋਲ ਵੀ ਇੱਕ ਘਰ ਹੈਗਾ ਟੁੱਟਾ ਫੁੱਟਾ ਜਿਹਾ, ਚੱਲ ਆਪਾਂ ਇਕੱਠੇ ਰਹਿੰਦੇ ਹਾਂ। ਇਕੱਠੇ ਰਹਿਣ ਲੱਗ ਜਾਂਦੇ ਆ ਉੱਥੇ ਦੋਨੇ ਜਾਣੇ ਇਹ। ਤੇ ਉਸ ਤੋਂ ਬਾਅਦ ਜਿਹੜਾ ਡਿਮਿਟਰੀ ਸੀਗਾ, ਉਹ ਇੱਕ ਕੰਸਟਰਕਸ਼ਨ ਦਾ ਕੰਮ ਕਰਦਾ, ਯਾਨੀ ਕਿ ਲੇਬਰ ਦਾ ਕੰਮ ਕਰਦਾ ਸੀ, ਬਿਲਡਿੰਗਾਂ ਦੇ ਉੱਤੇ ਜੋ ਸੀ ਲੇਬਰ ਦਾ ਕੰਮ ਕਰਦਾ ਸੀਗਾ ਤੇ ਕਰਕੇ ਸ਼ਾਮ ਨੂੰ ਘਰੇ ਆਉਂਦਾ ਹੁੰਦਾ ਸੀਗਾ। ਫਿਰ ਇਕੱਠੇ ਰਹਿੰਦੇ ਸੀ। ਇਹਨਾਂ ਨੂੰ ਇਕੱਠਿਆਂ ਨੂੰ ਰਹਿੰਦਿਆਂ ਨੂੰ 5 ਸਾਲ ਹੋ ਗਏ ਸੀਗੇ। ਜਦੋਂ ਇਹਨਾਂ ਦਾ ਰਿਲੇਸ਼ਨ 5 ਸਾਲ ਚੱਲਿਆ, ਇਹਨਾਂ ਨੇ ਆਪਸ ਦੇ ਵਿੱਚ ਵਿਆਹ ਕਰਾ ਲਿਆ। ਜਿਹੜਾ ਨਤਾਲਿਆ ਦਾ ਮੁੰਡਾ ਸੀਗਾ, ਉਹ ਵੀ ਉਸ ਘਰ ਦੇ ਵਿੱਚ ਇਹਨਾਂ ਦੇ ਨਾਲ ਹੀ ਰਹਿੰਦਾ ਸੀਗਾ, ਬਟ ਉਹ ਬਹੁਤ ਜ਼ਿਆਦਾ ਡਿਸਟਰਬ ਹੁੰਦਾ ਸੀ। ਉਹ ਕਹਿੰਦਾ ਸੀ ਕਿ ਤੁਸੀਂ ਜਦੋਂ ਮੰਮੀ ਘਰੋਂ ਜਾਂਦੇ ਆ ਤਾਂ ਤੁਸੀਂ ਘਰ ਸਾਰਾ ਗੰਦ ਪਾ ਕੇ ਰੱਖਦੇ ਆ, ਵੀ ਘਰ ਦੀ ਸਫਾਈ ਸਫੂਈ ਕਰ ਲਿਆ ਕਰੋ। ਇਹਨੂੰ ਪਿੰਚ ਕਰਦੀ ਆ। ਫਿਰ ਇਹ ਕੀ ਕਰਦੇ ਆ, ਉਸ ਘਰ ਨੂੰ ਨਾ ਸ਼ਿਫਟ ਕਰਨ ਲੱਗੇ ਹੁੰਦੇ ਆ, ਇਹ ਸ਼ਿਫਟ ਕਰ ਲੈਂਦੇ ਆ। ਇੱਕ ਦਿਨ ਜਿਹੜੀ ਕੰਸਟਰਕਸ਼ਨ ਦੇ ਵਿੱਚ ਡਿਮਿਟਰੀ ਕੰਮ ਕਰਦਾ ਸੀਗਾ, ਉੱਥੇ ਇੱਕ ਵਰਕਰ ਨੂੰ ਨਾ ਮੋਬਾਈਲ ਗਿਰਿਆ ਮਿਲਦਾ। ਹਰ ਬੰਦੇ ਨੂੰ ਆਦਤ ਹੁੰਦੀ ਹੈ, ਜਦੋਂ ਕਿਸੇ ਦਾ ਫੋਨ ਮਿਲਦਾ, ਬੰਦਾ ਦੇਖਦਾ ਵੀ ਕੀ ਚੀਜ਼ ਆ ਕੀ ਨਹੀਂ ਆ। ਤੇ ਚਲੋ ਉਹ ਵੀ ਇਸ ਤਰੀਕੇ ਨਾਲ ਉਹਦਾ ਫੋਨ ਖੋਲ੍ਹਦੇ ਆ, ਫੋਨ ਦੇ ਵਿੱਚ ਦੇਖਦੇ ਆ, ਪਾਸਵਰਡ ਨਾ ਹੋਣ ਕਰਕੇ ਉਹ ਜਿੱਦਾਂ ਹੀ ਫੋਟੋਆਂ ਦੇਖਦੇ ਆ, ਉਹਨਾਂ ਦੇ ਡੇਲੇ ਘੁੰਮ ਜਾਂਦੇ ਆ ਜੀ। ਅਸਲੀ ਫੁਟੇਜ ਮੈਂ ਇੱਦਾਂ ਦੀਆਂ ਇੱਥੇ ਨਹੀਂ ਪਾਉਂਦਾ। ਮੇਰੀ ਇੱਕ ਇੰਸਟਾਗ੍ਰਾਮ ID ਆ, ਉਹਦੇ 'ਤੇ ਜਾ ਕੇ ਤੁਸੀਂ, ਮੈਂ ਸਟੋਰੀ ਪਾ ਦਿੰਦਾ ਹੁੰਦਾ ਆ, ਤੁਸੀਂ ਪੂਰੀ ID check ਕਰਿਓ। ਉਹਦੇ ਵਿੱਚ ਜਿੰਨੇ ਵੀ ਟੋਟਲ ਕੇਸ ਆ, ਮੈਂ ਜੋ ਡੇਂਜਰਸ ਫੋਟੋਆਂ, ਜੋ ਰਿਐਲਿਟੀ ਜਿੰਨੀਆਂ ਕੁ ਪਬਲਿਸ਼ ਹੋ ਸਕਦੀਆਂ ਆਪਣੇ ਵੱਲੋਂ ਅਸੀਂ ਕਰਦੇ ਹਾਂ, ਅਤੇ ਉਹ ਵੀ ਫੋਟੋਆਂ ਦੀ ਦੇਖ ਹੋਣੀ ਆ ਜਿਹੜੀਆਂ ਮੈਂ ਪਾਈਆਂ ਹੋਈਆਂ ਆ। ਗੁਰਵਿੰਦਰ ਐਸ ਰਾਠੌਰ ਕਰਕੇ ਮੇਰੀ ID ਆ, ਉਹਦੇ 'ਤੇ ਜਾ ਕੇ ਦੇਖ ਲਿਓ ਤੁਸੀਂ, ਤੁਹਾਨੂੰ ਰੀਅਲ ਫੁਟੇਜ ਮਿਲ ਜੂਗੀਆਂ। ਉਹ ਫੋਟੋਆਂ ਹੀ ਇਸ ਤਰੀਕੇ ਦੀਆਂ ਸੀਗੀਆਂ ਜੋ ਉਹਨਾਂ ਨੇ ਕਦੀ ਸੁਪਨੇ ਵਿੱਚ ਵੀ ਨਹੀਂ ਸੋਚਿਆ ਹੋਣੀਆਂ। ਵਰਕਰਾਂ ਨੇ ਪੁਲਿਸ ਨੂੰ ਫੋਨ ਕਰਕੇ ਪੁਲਿਸ ਨੂੰ ਹੀ ਉਹ ਫੋਨ ਦੇ ਦਿੱਤਾ, ਕਹਿੰਦਾ ਤੁਸੀਂ ਆਹ ਫੋਟੋਆਂ ਦੇਖੋ। ਉਹ ਪਹਿਲੇ ਨੰਬਰ 'ਤੇ ਇੱਕ ਫੋਟੋ ਦੇਖਦੇ ਆ। ਜਿਹੜੀ ਫੋਟੋ ਹੁੰਦੀ ਆ, ਫੋਟੋ ਦੇ ਵਿੱਚ ਇੱਕ ਬੰਦੇ ਨੇ ਮੂੰਹ ਦੇ ਵਿੱਚ ਇੱਕ ਹੱਥ, ਯਾਨੀ ਕਿ ਇੱਦਾਂ ਹੱਥ ਵੱਢਿਆ ਹੋਇਆ, ਆਪਣੇ ਮੂੰਹ ਦੇ ਵਿੱਚ ਪਾ ਕੇ ਉਹ ਫੋਟੋ ਖਿੱਚੀ ਹੋਈ ਸੀਗੀ। ਉਹ ਜਦੋਂ ਹੀ ਉਹ ਫੋਟੋ ਦੇਖਦੇ ਆ, ਪੁਲਿਸ ਵਾਲੇ ਹੈਰਾਨ ਹੋ ਜਾਂਦੇ, ਇਹ ਕੀ ਆ? ਉਹ ਹੌਲੀ ਹੌਲੀ ਜਿੱਦਾਂ ਜਿੱਦਾਂ ਫੋਟੋਆਂ ਦੇਖਦੇ ਜਾਂਦੇ ਆ, ਉਹਨਾਂ ਦੇ ਦਿਮਾਗ ਘੁੰਮਣ ਲੱਗ ਜਾਂਦੇ ਆ ਵੀ ਆਹ ਕੀ ਚੀਜ਼ ਆ। ਫਿਰ ਉਹ ਕੀ ਕਰਦੇ ਆ, ਉਹਦੇ ਵਿੱਚੋਂ ਸਿਮ ਕੱਢ ਕੇ ਉਹਦੀ ਜਾਂਚ ਕਰਵਾਉਂਦੇ ਆ। ਉਹ ਸਿਮ ਨਿਕਲਦਾ ਡਿਮਿਟਰੀ ਨਾਮ ਦੇ ਬੰਦੇ ਦਾ।
ਫਿਰ ਚਲੋ ਉਹ ਕੀ ਕਰਦੇ ਆ, ਲੇਬਰ ਕੋਲ ਜਾਂਦੇ ਆ, ਉੱਥੇ ਪੁੱਛਦੇ ਆ ਵੀ ਡਿਮਿਟਰੀ ਕੌਣ ਆ। ਫਿਰ ਉਹ ਦੱਸਦੇ ਆ ਵੀ ਡਿਮਿਟਰੀ ਨਾਮ ਦਾ ਬੰਦਾ ਸਾਡੇ ਨਾਲ ਇੱਥੇ ਲੇਬਰ ਦੇ ਵਿੱਚ ਕੰਮ ਕਰਦਾ ਆ ਤੇ ਇਹ ਉਹਦਾ ਫੋਨ ਆ। ਉਸ ਤੋਂ ਬਾਅਦ ਪੁਲਿਸ ਵਾਲੇ ਇਹਨਾਂ ਦੇ ਘਰ ਪਹੁੰਚ ਜਾਂਦੇ ਆ। ਨਤਾਲਿਆ ਤੇ ਡਿਮਿਟਰੀ ਇਕੱਠੇ ਬੈਠੇ ਹੁੰਦੇ ਆ। ਜਦੋਂ ਕੁੰਡਾ ਖੋਲ੍ਹਦੇ ਆ, ਉਸੇ ਟਾਈਮ ਹੀ ਪੁਲਿਸ ਵਾਲੇ ਕੋਈ ਇਹਨਾਂ ਨਾਲ ਗੱਲਬਾਤ ਨਹੀਂ ਕਰਦੇ, ਸਿੱਧਾ ਹੀ ਚੱਕ ਕੇ ਇਹਨਾਂ ਨੂੰ ਪੁਲਿਸ ਸਟੇਸ਼ਨ ਲੈ ਜਾਂਦੇ ਆ। ਇਹਨਾਂ ਦੋਨਾਂ ਨੂੰ ਅਲੱਗ-ਅਲੱਗ ਰੱਖਦੇ ਆ। ਪਹਿਲੇ ਨੰਬਰ ਤੇ ਜਾਂਦੇ ਸਿੱਧਾ ਨਤਾਲਿਆ ਕੋਲ, ਉਹ ਨਾਲ ਗੱਲਬਾਤ ਕਰਨੀ ਸ਼ੁਰੂ ਕਰਦੇ ਆ। ਪੁਲਿਸ ਵਾਲੇ ਨਾ ਮੋਬਾਈਲ ਕੱਢ ਕੇ ਉਹਨੂੰ ਫੋਟੋਆਂ ਦਿਖਾਉਂਦੇ ਨਤਾਲਿਆ ਨੂੰ, ਕਹਿੰਦੇ ਦੱਸ ਆਹ ਕੀ ਚੀਜ਼ ਆ। ਉਹ ਕਹਿੰਦੀ ਮੈਂ ਇੱਕ ਦਿਨ ਕੰਮ ਤੋਂ ਘਰੇ ਜਾ ਰਹੀ ਸੀਗੀ, ਘਰੇ ਜਾਂਦੇ ਮੈਨੂੰ ਨਾ ਇੱਕ ਡੈੱਡ ਬੋਡੀ ਮਿਲੀ, ਮੈਂ ਡੈੱਡ ਬੋਡੀ ਦੀਆਂ ਫੋਟੋਆਂ ਖਿੱਚ ਕੇ ਲਿਆਈ ਸੀਗੀ, ਉਹ ਉਹਦੀਆਂ ਫੋਟੋਆਂ ਆ। ਉਸ ਤੋਂ ਬਾਅਦ ਉਹ ਕੀ ਕਰਦੇ ਆ, ਕਹਿੰਦੇ ਚੱਲ ਇਹ ਤਾਂ ਡੈੱਡ ਬੋਡੀ ਦੀ ਸੀ, ਆਪਾਂ ਮੰਨ ਲੈਂਦੇ ਹਾਂ। ਉਹ ਮੁੜ ਕੇ ਦਿਖਾਉਂਦੇ ਆ ਅਗਲੀ ਫੋਟੋ, ਜਿਹਦੇ ਵਿੱਚ ਡਿਮਿਟਰੀ ਨੇ ਮੂੰਹ ਦੇ ਵਿੱਚ ਹੱਥ ਪਾ ਕੇ ਫੋਟੋ ਖਿੱਚੀ ਹੁੰਦੀ ਆ ਡਿਮਿਟਰੀ ਨੇ। ਉਹ ਜਦੋਂ ਦੇਖਦੀ ਆ ਫਿਰ ਉਹਨੂੰ ਗੱਲਬਾਤ ਨਹੀਂ ਆਉਂਦੀ, ਉਹ ਗੱਲ ਬਹਾਨੇ ਬਣਾਉਣ ਲੱਗ ਜਾਂਦੀ ਆ, ਕੋਈ ਇਹ ਗੱਲਾਂ, ਕੋਈ ਇੱਧਰ ਉੱਧਰਲੀਆਂ ਪਰਲੀਆਂ ਮਾਰਨ ਲੱਗ ਜਾਂਦੀ ਆ। ਮੁੜ ਕੇ ਪੁਲਿਸ ਵਾਲੇ ਕੀ ਕਰਦੇ ਆ, ਜਾਂਦੇ ਡਿਮਿਟਰੀ ਦੇ ਕੋਲ, ਡਿਮਿਟਰੀ ਨਾਲ ਗੱਲਬਾਤ ਕਰਦੇ ਆ। ਉਹ ਕਹਿੰਦੇ ਦੇਖ ਨਤਾਲਿਆ ਆ ਜਿਹੜੀ ਤੇਰੀ ਪਾਰਟਨਰ ਆ, ਕਹਿੰਦੇ ਉਹ ਤਾਂ ਮੰਨ ਗਈ ਆ, ਹੁਣ ਤੂੰ ਦੱਸ, ਸਾਨੂੰ ਪਤਾ ਤੂੰ ਬੇਕਸੂਰ ਆ, ਤੇਰਾ ਕੋਈ ਦੋਸ਼ ਨਹੀਂ ਹੈਗਾ, ਸਾਰਾ ਦੋਸ਼ ਨਤਾਲਿਆ ਦਾ ਹੈਗਾ ਆ, ਤੂੰ ਚੁੱਪ ਕਰਕੇ ਸਿੱਧੀ ਤਰ੍ਹਾਂ ਦੱਸ ਦੇ। ਕਿ ਉਹ ਮੰਨਦਾ ਹੀ ਨਹੀਂ ਆ, ਉਹ ਇੱਧਰ ਉੱਧਰਲੀਆਂ ਪਰਲੀਆਂ ਮਾਰਨ ਲੱਗ ਜਾਂਦਾ। ਫਿਰ ਕੀ ਕਰਦੇ ਪੁਲਿਸ ਵਾਲੇ, ਉਹਦਾ ਵੱਟ ਕੇ ਸੇਕਾ ਲਾਉਂਦੇ। ਜਦੋਂ ਫਿਰ ਵੀ ਨਹੀਂ ਬੋਲਦਾ, ਉਸ ਤੋਂ ਬਾਅਦ ਉਹਦੇ ਘਰ ਦਾ ਜਾਂਚ ਵਾਰੰਟ ਜਾਰੀ ਕਰ ਦਿੰਦੇ। ਪੁਲਿਸ ਵਾਲੇ ਉਹਦੇ ਘਰ ਜਾਂਦੇ ਆ, ਘਰੇ ਜਾ ਕੇ ਜਾਂਚ ਕਰਨੀ ਸ਼ੁਰੂ ਕਰਦੇ ਆ। ਘਰੇ ਜਾਂਦੇ ਹੀ ਦੇਖਦੇ ਸਮਾਨ ਖਿਲਰਿਆ ਪਿਆ, ਇੱਧਰ ਕੰਧਾਂ ਕੁੰਧਾਂ ਦੇ ਵਿੱਚ ਸਮਾਨ ਲੱਗਾ, ਕੋਈ ਇੱਧਰ ਡਿੱਗਿਆ, ਕੋਈ ਇੱਧਰ ਡਿੱਗਿਆ, ਘਰ ਦੀ ਸਫਾਈ ਬਿਲਕੁਲ ਨਹੀਂ ਸੀਗੀ। ਇਹ ਦੇਖ ਕੇ ਪੁਲਿਸ ਵਾਲਿਆਂ ਨੂੰ ਥੋੜ੍ਹੀ ਘਰ ਚੋਂ ਸਮੈਲ ਵੀ ਆਉਣ ਲੱਗ ਜਾਂਦੀ ਆ। ਬਟ ਉਹ ਕੀ ਕਰਦੇ, ਚੱਲ ਘਰ ਦੀ ਜਾਂਚ ਕਰਨੀ ਸ਼ੁਰੂ ਕਰਦੇ ਆ। ਉਹ ਰਸੋਈ ਦੇ ਵਿੱਚ ਜਾ ਕੇ ਇੱਕ ਡਰਾਅਰ ਖੋਲ੍ਹਦੇ ਆ, ਡਰਾਅਰ ਦੇ ਵਿੱਚ 10 ਫੋਨ ਪਏ ਹੁੰਦੇ ਆ। ਉਹ ਦਸਾਂ ਫੋਨਾਂ ਵਿੱਚੋਂ ਇੱਕ ਫੋਨ ਚੱਕਦੇ ਆ। ਵਿੱਚ ਇਹ ਅਲੱਗ-ਅਲੱਗ ਬੰਦਿਆਂ ਨੂੰ ਮਿਲਦੇ ਹੁੰਦੇ ਆ, ਉਹਨਾਂ ਨਾਲ ਫੋਟੋਆਂ ਖਿੱਚੀਆਂ ਹੁੰਦੀਆਂ ਆ ਤੇ ਇੱਕ ਖਾਣਾ ਖਾਂਦੇ ਹੁੰਦੇ ਆ। ਬਟ ਉਹ ਜਦੋਂ ਹੀ ਅਗਲੇ ਫੋਨ ਨੂੰ ਚੈੱਕ ਕਰਦੇ ਆ, ਉਹ ਫੋਟੋ ਦੇਖ ਕੇ ਉਹਨਾਂ ਦੇ ਹੋਰ ਡੇਲੇ ਘੁੰਮ ਜਾਂਦੇ ਆ, ਉਹਨਾਂ ਦਾ ਦਿਮਾਗ ਹੋਰ ਘੁੰਮ ਜਾਂਦਾ। ਅਸਲ ਵਿੱਚ ਉਹ ਫੋਟੋਆਂ ਵਿੱਚ ਕੀ ਹੁੰਦਾ, ਇਹ ਸਾਰੇ ਇੱਕ ਟੇਬਲ ਦੇ ਉੱਤੇ ਬੈਠੇ ਆ, ਇੱਕ ਪਲੇਟ ਦੇ ਵਿੱਚ ਇੱਕ ਬੰਦੇ ਦਾ ਸਿਰ ਪਿਆ ਆ, ਉਹਦੇ ਸਿਰ ਦੇ ਉੱਤੇ ਕੋਈ ਵਾਲ ਨਹੀਂ, ਉਹਦੀ ਅੱਖਾਂ ਦੇ ਉੱਤੇ ਕੋਈ ਵਾਲ ਨਹੀਂ ਆ ਤੇ ਅੱਖਾਂ ਦੇ ਵਿੱਚ ਡੇਲਿਆਂ ਦੀ ਜਗ੍ਹਾ ਜਿੱਦਾਂ ਚੈਰੀ ਫਸਾਤੀ ਹੋਈ ਸੀ ਤੇ ਬਾਕੀ ਉਹਦਾ ਸਾਰਾ ਸਿਰ ਜਿਹੜਾ ਆ ਉਹ ਸੰਤਰੇ ਦੀਆਂ ਫਾੜੀਆਂ ਦੇ ਨਾਲ ਨਾ ਡੈਕੋਰੇਟ ਕਰਕੇ ਉਹਨੂੰ ਖਾਂਦੇ ਹੁੰਦੇ ਇਹ ਸਾਰੇ ਜਣੇ ਬਹਿ ਕੇ। ਉਹ ਫੋਟੋਆਂ ਮਿਲਦੀਆਂ ਉਹਨਾਂ ਨੂੰ, ਉਹ ਦੇਖ ਕੇ ਉਹਨਾਂ ਦੇ ਦਿਮਾਗ ਤੋਂ ਪਰੇ ਦੀ ਗੱਲ ਹੁੰਦੀ ਹੈ, ਕਿਉਂਕਿ ਪਹਿਲੀ ਵਾਰ ਉਹਨਾਂ ਨੇ ਇੱਦਾਂ ਦਾ ਕੇਸ ਦੇਖਿਆ ਸੀਗਾ ਪੁਲਿਸ ਵਾਲਿਆਂ ਨੇ। ਮੁੜ ਕੇ ਹੋਰ ਘਰ ਦੀ ਜਾਂਚ ਕਰਨੀ ਸ਼ੁਰੂ ਕਰਦੇ ਆ ਤੇ ਉਹਨਾਂ ਨੂੰ ਆਸੇ-ਪਾਸੇ ਨਾ ਵਿਗਸ ਮਿਲਦੀਆਂ ਪਈਆਂ, ਵਾਲਾਂ ਦੀਆਂ ਵਿਗਸ, ਜਿੱਦਾਂ ਆਪਾਂ ਕਹਿੰਦੇ ਨਕਲੀ ਵਾਲ ਹੁੰਦੇ ਜਦੋਂ ਕਿਤੇ ਨੇ ਤਿਆਰ ਤਿਉਰ ਕਰਨ ਵਾਸਤੇ ਜਾਂ ਕੋਈ ਐਕਟਰ ਯੂਜ਼ ਕਰਦੇ ਆ ਉਹ ਚੀਜ਼ਾਂ ਨੂੰ। ਬਟ ਉਹ ਵਿਗ ਦੇਖਦੇ ਆ, ਕਹਿੰਦੇ ਸ਼ਾਇਦ ਇਹ ਵਿਗਸ ਲਗਾ ਕੇ ਹੀ ਲੋਕਾਂ ਨੂੰ ਚੋਰੀ ਚੱਪਾ ਕਰਦੇ ਸੀ, ਕੋਈ ਡਕੈਤੀ ਵਗੈਰਾ ਕਰਦੇ ਸੀਗੇ। ਬਟ ਉਹਦੀ ਜਦੋਂ ਜਾਂਚ ਕਰਦੇ ਆ, ਅਸਲ ਦੇ ਵਿੱਚ ਉਹ ਵਿਗਸ ਨਹੀਂ ਸੀ, ਉਹ ਓਰੀਜਨਲ ਵਾਲ ਸੀ। ਲੋਕਾਂ ਦੇ ਸਿੱਧਾ ਹੀ ਇੱਥੋਂ ਦੀ ਕੱਟ ਲਾ ਕੇ ਪੂਰੀ ਖੋਪੜੀ ਤੋਂ ਉਹ ਪੂਰੇ ਚਮੜੀ ਸਮੇਤ ਹੀ ਵਾਲ ਲਾਹੇ ਹੁੰਦੇ ਸੀਗੇ।
ਉਹ ਜਦੋਂ ਮਿਲਦੀਆਂ, ਉਹ ਫੋਟੋਆਂ ਚੈੱਕ ਕਰਦੇ ਆ, ਉਹ 1999 ਦੀਆਂ ਹੀ ਫੋਟੋਆਂ ਖਿੱਚੀਆਂ ਹੁੰਦੀਆਂ ਆ, ਤੇ ਯਾਨੀ ਕਿ ਜਿੱਦਣ ਇਹ ਫੜੇ ਗਿਆ ਉਸ ਤੋਂ 17-18 ਸਾਲ ਪਹਿਲਾਂ ਦੀਆਂ ਫੋਟੋਆਂ। ਇਹ ਦੇਖ ਕੇ ਪੁਲਿਸ ਵਾਲੇ ਹੈਰਾਨ ਹੋ ਜਾਂਦੇ ਆ ਵੀ ਇਹ ਇਕੱਲੇ ਕਰ ਸਕਦੇ ਇੱਦਾਂ ਦਾ ਕੰਮ। ਚਲੋ ਉਹ ਇਹ ਚੀਜ਼ਾਂ ਨੂੰ ਛੱਡ ਕੇ ਵੀ ਫੇਰ ਘਰ ਦੀ ਜਾਂਚ ਕਰਨੀ ਸ਼ੁਰੂ ਕਰਦੇ ਆ। ਕਰਦੇ ਕਰਦੇ ਉਹ ਘਰ ਦੇ ਬਾਹਰ ਥੋੜ੍ਹੀ ਜਿਹੀ ਬੈਕ ਸਾਈਡ ਵਾਲੇ ਪਾਸੇ ਜਾਂਦੇ ਆ, ਉਹਦੇ ਵਿੱਚ ਤਿੰਨ ਫਰਿੱਜਾਂ ਮਿਲਦੀਆਂ। ਇਹ ਜਿੱਦਾਂ ਹੀ ਫਰਿੱਜ ਨੂੰ ਖੋਲ੍ਹਦੇ ਆ, ਉਹਦੇ ਵਿੱਚ ਨਾ ਡੱਬੇ ਸਜਾ ਕੇ ਰੱਖੇ ਹੁੰਦੇ ਆ। ਤੇ ਉਹ ਜਦੋਂ ਡੱਬਿਆਂ ਨੂੰ ਦੇਖਦੇ ਆ ਤੇ ਕਹਿੰਦੇ ਅਚਾਰ ਪਿਆ ਆ, ਉਹ ਵੀ ਦੇਖਦੇ ਆ, ਕਹਿੰਦੇ ਵੀ ਚੱਲ ਬੰਦੇ ਖਾਣ ਪੀਣ ਦੇ ਬਹੁਤ ਕਾਫੀ ਸ਼ੌਕੀਨ ਸੀਗੇ। ਉਹ ਜਦੋਂ ਡੱਬੇ ਨੂੰ ਖੋਲ੍ਹਦੇ ਆ, ਉਹ ਇਹੀ ਡੱਬਾ ਹੈ ਜਿਹਦੀ ਤੁਹਾਨੂੰ ਸਟਾਰਟਿੰਗ ਦੇ ਵਿੱਚ ਆਪਾਂ ਫੋਟੋ ਦਿਖਾਈ ਆ, ਇਹ ਉਹੀ ਡੱਬਾ ਸੀਗਾ। ਅਸਲ ਦੇ ਵਿੱਚ ਇਹ ਡੱਬੇ ਦੇ ਵਿੱਚ ਨਾ ਅੰਬ ਦਾ, ਨਾ ਨਿੰਬੂ ਦਾ, ਨਾ ਕਿਸੇ ਸਬਜ਼ੀ ਦਾ, ਇਹ ਸੀਗਾ ਇੱਕ ਇਨਸਾਨੀ ਅਚਾਰ, ਯਾਨੀ ਕਿ ਇਨਸਾਨਾਂ ਨੂੰ ਵੱਢ ਕੇ, ਉਹਨੂੰ ਮਾਰ ਕੇ, ਉਹਦੇ ਟੋਟਿਆਂ ਦਾ ਅਚਾਰ ਬਣਾ ਕੇ ਇਹਨਾਂ ਨੇ ਬਾਕਸ ਦੇ ਵਿੱਚ ਰੱਖਿਆ ਹੋਇਆ ਸੀਗਾ। ਤੇ ਇਹ ਕੀ ਕਰਦੇ ਹੁੰਦੇ ਸੀਗੇ, ਜਿਹੜੇ ਆਦਮਖੋਰੀ ਪਸੰਦ ਸੀ ਜਿਨ੍ਹਾਂ ਨੂੰ, ਜਿਹੜੇ ਇਨਸਾਨ ਦਾ ਮਾਸ ਖਾਣਾ ਪਸੰਦ ਕਰਦੇ ਸੀਗੇ, ਉਹਨਾਂ ਨਾਲ ਕੰਟੈਕਟ ਕਰਕੇ ਉਹਨਾਂ ਨੂੰ ਇਹ ਸੇਲ ਕਰ ਦਿੰਦੇ ਸੀ ਤੇ ਉਹਨਾਂ ਨਾਲ ਬਹਿ ਕੇ ਪਾਰਟੀਆਂ ਕਰਦੇ ਸੀ ਤੇ ਇਸ ਨੂੰ ਅਚਾਰ ਨੂੰ ਇੰਜੋਏ ਕਰਦੇ ਹੁੰਦੇ ਸੀਗੇ। ਇਹ ਫਰਿੱਜਾਂ ਦੇ ਨਾਲ ਹੀ ਉਹ ਸਾਈਡ ਦੇ ਉੱਤੇ ਜਦੋਂ ਪੂਰੀ ਰਸੋਈ ਚੈੱਕ ਕਰਦੇ, ਉਹਨਾਂ ਨੂੰ ਇੱਕ ਬੁੱਕ ਮਿਲਦੀ ਆ ਤੇ ਇੱਕ ਮਿਲਦੀ ਸੀਡੀ। ਤੇ ਉਹ ਬੁੱਕ ਦੇ ਵਿੱਚ ਕੀ ਲਿਖਿਆ ਹੁੰਦਾ, ਉਹ ਨਤਾਲਿਆ ਨੇ ਆਪ ਲਿਖਿਆ ਹੁੰਦਾ ਹੈ ਕਿੱਦਾਂ ਇੱਕ ਇਨਸਾਨੀ ਮਾਸ ਨੂੰ ਕਿਸ ਤਰੀਕੇ ਨਾਲ ਬਣਾਇਆ ਜਾ ਸਕਦਾ ਆ। ਜਿੱਦਾਂ ਆਪਾਂ ਆਰਟੀਕਲ ਪੜ੍ਹਦੇ ਹਾਂ, ਮੰਨ ਲਓ ਆਪਾਂ ਮੈਗੀ ਬਣਾਉਣੀ ਆ, ਉਹ ਕਿੱਦਾਂ ਬਣਾਉਣੀ ਆ, ਜਿੱਦਾਂ ਕੋਈ ਵੀ ਸਬਜ਼ੀ ਬਣਾਉਣੀ ਕਿੱਦਾਂ ਬਣਾਉਣੀ, ਇਸੇ ਤਰੀਕੇ ਨਾਲ ਨਤਾਲਿਆ ਨੇ ਲਿਖਿਆ ਹੋਇਆ ਸੀਗਾ ਵੀ ਇਹਦੇ ਵਿੱਚ ਇਨਸਾਨੀ ਮਾਸ ਨੂੰ ਕਿਸ ਤਰੀਕੇ ਨਾਲ ਬਣਾਇਆ ਜਾ ਸਕਦਾ, ਉਹਦੀ ਅਲੱਗ-ਅਲੱਗ ਡਿਸ਼ਿਸ ਕਿੱਦਾਂ ਬਣਾਈ ਜਾ ਸਕਦੀਆਂ, ਇਹ ਸੀਗਾ। ਤੇ ਜਿਹੜੀ ਸੀਡੀ ਮਿਲਦੀ ਆ, ਉਹ ਸੀਡੀ ਦੇ ਵਿੱਚ ਕੀ ਹੁੰਦਾ ਆ, ਉਹਦੇ ਵਿੱਚ ਨਤਾਲਿਆ ਨੇ ਦੱਸਿਆ ਹੁੰਦਾ, ਆਪ ਬਣਾਈ ਹੁੰਦੀ ਆ ਵੱਢ ਵੱਢ ਕੇ, ਵੀ ਇਨਸਾਨ ਦੇ ਸਰੀਰ ਦੇ ਵਿੱਚੋਂ ਖਾਣ ਲਾਇਕ ਚੀਜ਼ਾਂ ਕਿਹੜੀਆਂ ਕਿਹੜੀਆਂ ਖਾਣ ਵਾਲੀਆਂ ਹੁੰਦੀਆਂ, ਉਹ ਕਿੱਦਾਂ ਕੱਢੀ ਦੀਆਂ। ਉਹ ਸੀਡੀ ਦੇ ਵਿੱਚ ਇਹ ਬਣਾਇਆ ਹੁੰਦਾ, ਉਹਨਾਂ ਨੇ ਇੱਕ ਵੀਡੀਓ ਬਣਾਈ ਹੁੰਦੀ ਹੈ ਇੱਦਾਂ ਅਲੱਗ-ਅਲੱਗ ਬੰਦਿਆਂ ਦੀ। ਤੇ ਉਹ ਸਾਰਾ ਕੁਝ ਚੱਕ ਕੇ ਜਦੋਂ ਪੁਲਿਸ ਸਟੇਸ਼ਨ ਲੈ ਜਾਂਦੇ ਆ ਤੇ ਡਿਮਿਟਰੀ ਨੂੰ ਕੁੱਟਦੇ ਆ, ਕੁੱਟਮਾਰ ਕਰਕੇ ਉਹ ਤੋਂ ਪਤਾ ਕਰਦੇ ਆ, ਹਾਂ ਵੀ ਦੱਸ ਤੇਰਾ ਕੀ ਹਿਸਾਬ ਕਿਤਾਬ ਆ, ਤੁਸੀਂ ਕੀ ਗਾਹ ਪਾਇਆ ਹੋਇਆ ਦੋਨਾਂ ਜਾਣਿਆਂ ਨੇ ਇਹ। ਦਾ ਫਿਰ ਡਿਮਿਟਰੀ ਟੁੱਟ ਜਾਂਦਾ ਹਾਰ ਕੇ, ਉਹ ਦੱਸਦਾ ਵੀ ਅਸੀਂ ਟੋਟਲ 31 ਲੋਕਾਂ ਨੂੰ ਹੁਣ ਤੱਕ ਮਾਰ ਚੁੱਕੇ ਹਾਂ। 31 ਲੋਕਾਂ ਨੂੰ ਮਾਰ ਕੇ ਉਹਨਾਂ ਨੂੰ ਅਸੀਂ ਉਹਦਾ ਅਚਾਰ ਬਣਾ ਕੇ ਅਲੱਗ-ਅਲੱਗ ਜਗ੍ਹਾ ਦੇ ਉੱਤੇ ਸਰਵ ਕਰ ਦਿੱਤਾ। ਜਿਹੜੇ ਲੋਕੀ ਆਦਮਖੋਰੀ ਪਸੰਦ ਕਰਦੇ ਸੀ, ਇਨਸਾਨ ਦਾ ਮਾਸ ਖਾਣਾ ਪਸੰਦ ਕਰਦੇ ਸੀਗੇ, ਆਪਾਂ ਉਹਨਾਂ ਨਾਲ ਡੀਲ ਕਰਦੇ ਸੀ ਤਾਂ ਉਹਨਾਂ ਨੂੰ ਸੇਲ ਕਰਦੇ ਸੀਗੇ। ਤੇ ਉਹਨਾਂ ਨੂੰ ਪੁੱਛਦੇ ਆ ਵੀ ਲਾਸਟ ਟਾਈਮ ਤੁਸੀਂ ਕਿਹਨੂੰ ਮਾਰਿਆ ਆ? ਉਹ ਕਹਿੰਦੇ ਆ ਲਾਸਟ ਟਾਈਮ 17 ਸਤੰਬਰ 2017 ਨੂੰ ਇਹ ਫੜੇ ਜਾਂਦੇ ਆ ਤੇ ਫੜਨ ਤੋਂ 10 ਦਿਨ ਪਹਿਲਾਂ, ਯਾਨੀ ਕਿ 7 ਸਤੰਬਰ ਨੂੰ ਆਹ ਕੁੜੀ ਹੁੰਦੀ ਆ। ਇਹ ਕੁੜੀ ਵੇਟਰ ਕੀ ਕਰਦੀ ਆ, ਆਪਣੀ ਸੋਸ਼ਲ ਮੀਡੀਆ ਦੇ ਉੱਤੇ ਆਈਡੀ ਬਣਾਉਂਦੀ ਆ। ਫਿਰ ਇਹਨਾਂ ਕੰਟੈਕਟ ਕਰਕੇ ਇਹਨੂੰ ਘਰੇ ਆਪਣੇ ਖਾਣੇ ਪੀਣੇ ਤੇ ਬੁਲਾਉਂਦੇ ਆ, ਇਕੱਠੇ ਖਾਣ ਪੀਣ ਲੱਗ ਜਾਂਦੇ ਆ। ਤੇ ਉਹਦੇ ਵਿੱਚੋਂ ਖਾਂਦੇ ਹੀ ਨਤਾਲਿਆ ਉੱਠ ਕੇ ਬਾਹਰ ਚਲੇ ਜਾਂਦੀ ਆ ਤੇ ਡਿਮਿਟਰੀ ਕੀ ਕਰਦਾ, ਉਹਦੀ ਗਰਦਨ ਵੱਢ ਕੇ ਉਹਨੂੰ ਮਾਰ ਦਿੰਦੇ ਆ। ਦੋਨੇ ਜਣੇ ਰਲ ਕੇ ਮਾਰ ਕੇ ਉਹਨੂੰ ਵੀ ਸਾਲੇ ਖਾ ਜਾਂਦੇ ਆ। ਆ ਜਿਹੜੀ ਲਾਸਟ ਫੋਟੋ ਸੀਗੀ, ਡਿਮਿਟਰੀ ਨੇ ਜਿਹੜੇ ਮੂੰਹ ਦੇ ਵਿੱਚ ਹੱਥ ਪਾ ਕੇ ਫੋਟੋ ਖਿਚਾਈ ਸੀ, ਇਹ ਇਸੇ ਵੇਟਰ ਦਾ ਹੱਥ ਸੀਗਾ। ਤੇ ਚਲੋ ਇਹਨਾਂ ਦੋਨਾਂ ਦੇ ਖਿਲਾਫ ਸਬੂਤ ਮਿਲ ਜਾਂਦੇ ਆ। ਇਹ ਖੁਲਾਸਾ ਕਰਦਾ ਵੀ ਟੋਟਲ 31 ਲੋਕਾਂ ਨੂੰ ਇਹ ਮਾਰ ਕੇ ਖਾ ਗਏ ਆ ਤੇ ਵੇਚ ਦਿੱਤਾ ਇਹਨਾਂ ਨੇ, ਬਣਾ ਬਣਾ ਕੇ ਅਚਾਰ ਬਣਾ ਕੇ ਵੇਚ ਦਿੱਤਾ। ਤੇ ਉਹਨਾਂ ਦੇ ਜਦੋਂ ਨਾਮ ਪੁੱਛਦੇ ਆ, ਨਤਾਲਿਆ ਨੂੰ ਕੱਲੇ ਕੱਲੇ ਨਾਮ ਰਟੇ ਹੁੰਦੇ ਆ, ਉਹ ਕੱਲੇ ਕੱਲੇ ਦਾ ਨਾਮ ਦੱਸਦੀ ਆ।
ਉਸ ਤੋਂ ਬਾਅਦ ਜਦੋਂ ਪੁਲਿਸ ਵਾਲੇ ਵੈਰੀਫਾਈ ਕਰਦੇ ਆ ਵੀ ਵਾਕਈ ਇਹ ਬੰਦੇ ਮਿਸਿੰਗ ਹੈਗੇ ਆ, ਉਹ ਵਾਕਈ ਸੱਚੀ ਇਸ 31 ਬੰਦੇ ਮਿਸਿੰਗ ਹੁੰਦੇ ਆ। ਤੇ ਨਤਾਲੀਆ ਨੂੰ ਕੀ ਕਰਦਾ ਹੈ, ਇੱਕ ਪੀਨਲ ਕਲੋਨੀ ਦੇ ਵਿੱਚ ਇੱਕ 11 ਸਾਲ ਦੀ ਸਜ਼ਾ ਕੱਟਣ ਵਾਸਤੇ ਦੇ ਦਿੰਦੇ। ਉਹਦੇ ਵਿੱਚ ਕੋਈ ਗਲਤ ਕੰਮ ਹੀ ਹੁੰਦਾ ਆ, ਉਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦਾ ਕੰਮ ਕਰਾਉਂਦੇ ਬਿਨਾਂ ਪੈਸਿਆਂ ਤੋਂ, ਕੋਈ ਪੈਸਾ ਨਹੀਂ ਮਿਲਦਾ ਤੇ ਇਹਨਾਂ ਨੂੰ ਸਜ਼ਾ ਕੱਟਣੀ ਪੈਂਦੀ ਹੈ। ਤੇ 11 ਸਾਲ ਲਗਾਤਾਰ ਇਹਨੂੰ ਉਸ ਕਲੋਨੀ ਦੇ ਵਿੱਚ ਕੰਮ ਕਰਨਾ ਸੀਗਾ ਤੇ ਜਿਹੜਾ ਡਿਮਿਟਰੀ ਹੁੰਦਾ ਆ, ਉਹਨੂੰ 12 ਸਾਲ ਦੀ ਜੇਲ੍ਹ ਕਰ ਦਿੰਦੇ ਆ। ਅਸਲ ਦੇ ਵਿੱਚ ਜਦੋਂ ਕਿਸੇ ਨੂੰ ਜੇਲ੍ਹ ਹੁੰਦੀ ਆ, ਹਰ ਸਾਲ ਜਾਂ ਚੈੱਕਅਪ ਨਾ ਉਹਨਾਂ ਕੈਦੀਆਂ ਦਾ ਚੈੱਕਅਪ ਹੁੰਦਾ ਰਹਿੰਦਾ, ਬਟ ਇਹ ਨਹੀਂ ਸਮਝ ਆਈ ਸੀ ਇਹਨਾਂ ਨੇ ਕਿਸੇ ਨੇ ਵੀ ਡਿਮਿਟਰੀ ਦਾ ਟੀਬੀ ਟੈਸਟ ਨਹੀਂ ਸੀ ਕੀਤਾ ਦਾ, ਜਿਹਦੇ ਕਰਕੇ 2020 ਦੇ ਵਿੱਚ ਉਹਦੀ ਜੇਲ੍ਹ ਦੇ ਵਿੱਚ ਹੀ ਮੌਤ ਹੋ ਜਾਂਦੀ ਆ ਤੇ ਜਿਹੜੀ ਨਤਾਲਿਆ ਆ, ਉਹ ਅੱਜ ਵੀ ਜੇਲ੍ਹ ਦੇ ਵਿੱਚ ਆ। ਇਹ ਸੀਗੀ ਦੋਸਤੋ ਸਾਰੀ ਕਹਾਣੀ ਦਾ Russian ਕਪਲ ਕੇਸ। ਤੁਸੀਂ ਕਰਕੇ ਲਿਖੋਗੇ, ਤੁਹਾਨੂੰ ਪੂਰੀ ਡਿਟੇਲ ਮਿਲ ਜੂਗੀ A to Z। ਤੇ ਇਹ 2017 ਦਾ ਹੀ ਲੇਟੈਸਟ ਕੇਸ ਹੈਗਾ। ਜਿਹੜੀ ਨਤਾਲਿਆ ਹੈਗੀ ਆ, ਉਹ ਅੱਜ ਵੀ ਜੇਲ੍ਹ ਕੱਟਦੀ ਪਈ ਆ। ਤਾਂ ਦੋਸਤੋ, ਇਹ ਅੱਜ ਦੀ ਕਹਾਣੀ ਸੀਗੀ। I hope ਤੁਹਾਨੂੰ ਵਧੀਆ ਲੱਗੂਗੀ। ਜੇ ਤੁਹਾਨੂੰ ਵਧੀਆ ਲੱਗੀ ਤਾਂ ਜ਼ਰੂਰ ਪਲੀਜ਼ ਲਾਈਕ ਤਾਂ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ 12-12 ਸਾਲ ਦੀ ਜਿਹੜੀ ਇਹਨਾਂ ਨੂੰ ਸਜ਼ਾ ਦਿੱਤੀ ਸੀ, ਇੰਨੀ ਇਨਫ ਸੀ? ਕਿਉਂ ਜਿਹੜੇ 31 ਬੰਦਿਆਂ ਨੂੰ ਮਾਰ ਕੇ ਖਾ ਗਏ ਯਾਰ, ਇਹਨਾਂ ਨੂੰ 11-12 ਸਾਲ ਦੀ ਸਜ਼ਾ ਮੇਰੇ ਹਿਸਾਬ ਦੇ ਨਾਲ ਤਾਂ ਬਹੁਤ ਘੱਟ ਸੀਗੀ। ਤੇ ਚਲੋ, ਬਾਕੀ ਆਪਣੇ ਆਪਣੇ ਜਿਹੜੇ ਤੁਹਾਡੇ ਬਿਆਨ ਹੈਗੇ ਆ, ਕਮੈਂਟ ਦੇ ਵਿੱਚ ਲਿਖ ਕੇ ਸਾਨੂੰ ਜ਼ਰੂਰ ਦੱਸਿਓ ਵੀ ਤੁਹਾਨੂੰ ਇਹ ਵੀਡੀਓ ਕਿਸ ਤਰੀਕੇ ਦੀ ਲੱਗੀ। ਤਾਂ ਮਿਲਦੇ ਆ ਕਿਸੇ ਹੋਰ ਨਵੀਂ ਸਟੋਰੀ ਦੇ ਨਾਲ। ਮੈਨੂੰ ਗੁਰਿੰਦਰ ਸਿੰਘ ਨੂੰ ਅੱਜ ਇਜਾਜ਼ਤ ਦਿਓ। ਧੰਨਵਾਦ ਜੀ।